ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਭਾਵ, ਡੁਐਲਿਟੀ। ਏਕੇ ਦੀ ਪ੍ਰੀਤ ਤੋਂ ਬਿਨਾਂ ਹੋਰ ਕਿਸੇ ਨਾਲ ਪ੍ਰੀਤ ਕਰਨੀ ਦੂਜਾ ਭਾਉ ਹੈ। ਵਿਣ ਗੁਰ ਹੋਰ ਧਿਆਨ ਹੈ, ਸਭ ਦੂਜਾ ਭਾਉ। ਭਾਈ ਗੁਰਦਾਸ ਜੀ। ਇੱਕ ਬ੍ਰਹਮ, ਇੱਕ ਗੁਰੂ, ਇੱਕ ਵਿਰਲਾ ਚੌਥੇ ਪਦ ਵਾਲਾ ਸੰਤ ਅਤੇ ਇੱਕ ਗੁਰੂ ਦੇ ਧਾਮ, ਇਹ ਚਾਰਾਂ ਨੂੰ ਛੱਡ ਕੇ ਹੋਰ ਕਿਸੇ ਦਾ ਖਿਆਲ ਧਿਆਨ ਕਰਨਾ ਸਭ ਦੂਜੇ ਭਾਅ 'ਚ ਆ ਜਾਂਦੇ ਹਨ। ਮਾਂ ਬਾਪ, ਪਤੀ ਪਤਨੀ, ਦੇਵੀ ਦੇਵਤੇ, ਸਾਉਣ ਸ਼ਾਸਤਰ, ਸਮਾਧਾਂ, ਜਠੇਰੇ, ਪੱਥਰ ਪੂਜਾ ਆਦਿ ਸਭ ਦੂਜਾ ਭਾਅ ਹੈ। ਗੁਰਮਤਿ ਇੱਕ ਦੀ, ਕੇਵਲ ਇੱਕ ਦੀ ਬਾਤ ਪਾਉਂਦੀ ਹੈ। ਇੱਕ ਰੱਬ, ਗੁਰੂ ਅਤੇ ਸੰਤ ਸਭ ਏਕੇ 'ਚ ਹਨ। ਮਨੁੱਖਤਾ, ਖਾਸ ਕਰਕੇ ਸਨਾਤਨ ਮਤੀਏ ਦ્વੈਤ ਪੂਜਾ 'ਚ ਮਗਨ ਹਨ ਜਾਂ ਕਹੋ ਗਲਤਾਨ ਹਨ। ਨਾਮ ਤੋਂ ਬਿਨਾਂ ਹੋਰ ਪੂਜਾ ਬ੍ਰਹਮ ਦੇ ਦਰਬਾਰ ਵਿੱਚ ਕਬੂਲ ਨਹੀਂ ਪੈਂਦੀ। ਕੇਵਲ ਮਨ ਸਮਝਾਉਣਾ ਹੈ। ਗੁਰਵਾਕ ਹੈ, ਬਿਨ ਨਾਵੇਂ ਹੋਰ ਪੂਜ ਨ ਹੋਵੀ, ਭਰਮ ਭੂਲੀ ਲੋਕਾਈ। ਮਾਂ ਬਾਪ ਤੀਰਥ ਸਮਾਨ ਹਨ, ਇਹਨਾਂ ਦੀ ਸੇਵਾ ਮਹਾਨ ਹੈ, ਪਰ ਇਹ ਫਰਜ਼ ਕਰਕੇ ਹੈ। ਰੱਬ ਦੇ ਦਰਬਾਰ 'ਚ ਇਹ ਪੂਜਾ ਤ੍ਰੈ ਗੁਣੀ ਹੋਣ ਕਰਕੇ ਪ੍ਰਵਾਨ ਨਹੀਂ ਹੈ। ਸਰਵਣ ਭਗਤ ਨੇ ਅਦੁੱਤੀ ਸੇਵਾ ਕੀਤੀ, ਤ੍ਰੈ ਗੁਣੀ ਮਾਪਿਆਂ ਨੂੰ ਤ੍ਰੈ ਗੁਣੀ ਤੀਰਥਾਂ ਤੇ ਲੈ ਕੇ ਗਿਆ, ਪਰ ਕਿਤੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਰਵਣ ਦੀ ਵਡਿਆਈ ਨਹੀਂ ਹੈ। ਹਾਲਾਂਕਿ ਕੁਕਰਮੀ ਬੰਦੇ ਦ્વੈਤ ਛੱਡ ਕੇ ਦਰਬਾਰ ਵਿੱਚ ਪਹੁੰਚੇ। ਕਾਰਨ ਇਹ ਸੀ ਕਿ ਕਿਸੇ ਸ਼ੁਭ ਸਮੇਂ ਉਹਨਾਂ ਨੇ ਮੈਂ, ਹਉਮੈ ਅਤੇ ਦੂਜਾ ਭਾਅ ਤਿਆਗ ਕੇ ਏਕੇ ਨਾਲ ਪ੍ਰੀਤ ਬਣਾ ਲਈ। ਇਹ ਸਭ ਪੂਰਬਲੇ ਕਰਮਾਂ ਕਾਰਨ ਹੋਇਆ। ਇਹਨਾਂ 'ਚ ਅਜਾਮਲ, ਗਨਕਾ, ਬਾਲਮੀਕ ਅਤੇ ਸ਼ਿਕਾਰੀ ਆਦਿ ਸ਼ਾਮਲ ਹਨ। ਦੂਜੀ ਸੇਵਾ ਜੀਵਨ ਬਿਰਥਾ। ਸਤੋਗੁਣੀ ਭਗਤ ਜਿਵੇਂ ਧਿਆਨੂ, ਬਾਲਕਨਾਥ, ਛੱਜੂ, ਕਾਹਨਾ ਆਦਿ ਗੁਰਮਤਿ ਵਿੱਚ ਪ੍ਰਵਾਨ ਨਹੀਂ ਹਨ। ਗੁਰੂ ਭੇਟਾ ਬਿਨਾਂ ਦੂਜਾ ਭਾਉ ਛੁੱਟਦਾ ਹੀ ਨਹੀਂ। ਜੇ ਬਾਹਰਲਾ ਦ્વੈਤ ਛੱਡ ਵੀ ਹੋ ਜਾਵੇ, ਜਿਵੇਂ ਜਠੇਰੇ, ਸਮਾਧ, ਮੜ੍ਹੀ ਪੂਜਾ ਆਦਿ, ਤਾਂ ਵੀ ਅੰਦਰਲਾ ਮੈਂ ਤੇ ਮੇਰੀ, I and ਮਾਈ ਦਾ ਦੂਜਾ ਭਾਅ ਨਹੀਂ ਜਾਂਦਾ। ਇਸੇ ਲਈ ਗੁਰੂ ਭੇਟਾ ਜ਼ਰੂਰੀ ਹੈ। ਘਰ ਹੀ ਮਾਹੇ ਦੂਜੇ ਭਾਏ ਹਨੇਰਾ, ਚਾਨਣ ਹੋਵੇ ਛੋਡੇ ਹਉਮੈ ਮੇਰਾ। ਸਾਰੀ ਪੂਜਾ ਹੀ ਦੂਜੇ ਭਾਅ 'ਚ ਹੋ ਰਹੀ ਹੈ। ਇਹ ਗਿਆਨਹੀਣ ਅਤੇ ਅਗਿਆਨ ਭਰੀ ਪੂਜਾ ਜਗਤ 'ਚ ਹੋ ਰਹੀ ਹੈ। ਇਹ ਸਭ ਅੰਧ ਵਰਤਾਰਾ ਹੈ। ਗੁਰਵਾਕ ਹੈ, ਗਿਆਨਹੀਣੰ ਅਗਿਆਨ ਪੂਜਾ, ਅੰਧ ਵਰਤਾਵਾ ਭਾਉ ਦੂਜਾ। ਸ਼ਲੋਕ 12 ਤੇ ਵਧੀਕ। ਗੁਰੂ ਜੀ ਫਰਮਾ ਰਹੇ ਹਨ ਕਿ ਖਸਮ ਤੋਂ ਬਿਨਾਂ ਸਭ ਡੁੱਬੇ ਹੋਏ ਹਨ।
ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਅਤੇ ਹੋਰ ਵਾਕ ਹੈ, ਜਗਤ ਅਗਿਆਨੀ ਅੰਧ ਹੈ, ਦੂਜੇ ਭਾਏ ਕਰਮ ਕਮਾਏ। ਜਗਤ ਨੂੰ ਦੂਜੇ ਭਾਅ 'ਚ ਕਰਮ ਕਰਦੇ ਨੂੰ ਗੁਰੂ ਜੀ ਮਿਰਤਕ ਫਰਮਾਉਂਦੇ ਹਨ। ਗੁਰਵਾਕ ਹੈ, ਮਤ ਜਾਣੋ ਜਗ ਜੀਵਦਾ, ਦੂਜੇ ਭਾਏ ਮੋਈ ਆਸ। ਗੁਰੂ ਜੀ ਜਿੱਥੇ ਲੋਭ ਨੂੰ ਸੂਤਕ ਫਰਮਾਉਂਦੇ ਹਨ, ਉੱਥੇ ਦੂਜੇ ਭਾਅ ਨੂੰ ਵੀ ਮਨ ਦਾ ਸੂਤਕ ਬਿਆਨਦੇ ਹਨ। ਮਨ ਕਾ ਸੂਤਕ ਦੂਜਾ ਭਾਉ। ਹਰਨਾਕਸ਼ ਦੇ ਧਰਮੀ ਪੁੱਤਰ ਪ੍ਰਹਲਾਦ ਨੇ ਕੋਈ ਕਰਮ ਧਰਮ ਨਹੀਂ ਕੀਤਾ, ਦੂਜੇ ਭਾਅ 'ਚ ਕੋਈ ਸੰਜਮ ਨਹੀਂ ਕੀਤਾ, ਦੂਜਾ ਭਾਅ ਜਾਣਿਆ ਹੀ ਨਹੀਂ, ਕੇਵਲ ਇੱਕ ਹੀ ਪੜ੍ਹਿਆ, ਇੱਕ ਹੀ ਬੁੱਝਿਆ, ਹੋਰ ਕਿਸੇ ਨੂੰ ਨੱਕ ਹੇਠ ਲਿਆਂਦਾ ਹੀ ਨਹੀਂ। ਫਰਮਾਨ ਹੈ, ਦੈਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜ੍ਹੇ, ਦੂਜਾ ਭਾਉ ਨਾ ਜਾਣੇ, ਸਤਿਗੁਰ ਭੇਟਿਆ ਨਿਰਮਲ ਹੋਆ, ਅਨਦਿਨ ਨਾਮ ਵਖਾਣੇ, ਏਕੋ ਪੜ੍ਹੇ, ਏਕੋ ਨਾਉ ਬੂਝੇ, ਦੂਜਾ ਅਵਰ ਨਾ ਜਾਣੇ। ਜਿੰਨਾ ਚਿਰ ਬੰਦਾ ਇੱਕ ਨੂੰ ਨਹੀਂ ਧਿਆਉਂਦਾ, ਇੱਕ ਤੇ ਨਿਸ਼ਚਾ ਨਹੀਂ ਬਣਾਉਂਦਾ, ਇਹ ਮੈਲਾ ਮਨ ਮੈਲ ਨਾਲ ਲਿਬੜਿਆ ਰਹਿੰਦਾ ਹੈ। ਹਉਮੈ ਤੋਂ ਬਾਅਦ ਦੂਜੀ ਵੱਡੀ ਮੈਲ ਦੂਜੇ ਭਾਅ ਦੀ ਹੈ। ਇਹ ਮਨ ਮੈਲਾ ਇੱਕ ਨਾ ਧਿਆਏ, ਅੰਤਰ ਮੈਲ ਲਾਗੀ ਬਹੁ ਦੂਜੇ ਭਾਏ। ਜਾਂ ਗੁਰਵਾਕ ਹੈ ਕਿ ਏਕੋ ਸੇਵੀ ਸਦਾ ਥਿਰ ਸਾਚਾ, ਦੂਜੇ ਲਾਗਾ ਸਭ ਜਗ ਕਾਚਾ। ਜੇ ਧਾਰਮਿਕ ਗ੍ਰੰਥ ਪੜ੍ਹ ਪੜ੍ਹ ਕੇ ਵੀ ਦੂਜੇ ਭਾਅ ਦਾ ਕਚਰਾ ਹੀ ਇਕੱਠਾ ਕਰਨਾ ਹੈ, ਤਾਂ ਗੁਰੂ ਜੀ ਸਾਨੂੰ ਮੂਰਖ ਗਰਦਾਨਦੇ ਹਨ। ਮੂਰਖ ਪੜ੍ਹ ਪੜ੍ਹ ਦੂਜਾ ਭਾਉ ਦ੍ਰਿੜਾਇਆ। ਦੂਜੇ ਭਾਅ 'ਚ ਕੀਤਾ ਹਰ ਕਰਮ ਲਾਭਦਾਇਕ ਨਹੀਂ ਹੈ। ਖਾਣਾ ਪੀਣਾ ਵੀ ਵਿਅਰਥ ਹੈ ਜੇ ਮਨ 'ਚ ਦੂਜਾ ਭਾਅ ਹੈ। ਪਹਿਦਾ ਖਾਧਾ ਬਾਧ ਹੈ ਜਾਂ ਮਨ ਦੂਜਾ ਭਾਉ। ਦੂਜੇ ਭਾਅ 'ਚ ਕੀਤਾ ਜਪ ਤਪ ਵਰਤ ਪੂਜਾ ਆਦਿ ਨਿਫਲ ਹਨ। ਕਿਆ ਜਪ, ਕਿਆ ਤਪ, ਕਿਆ ਵਰਤ ਪੂਜਾ, ਜਾਂ ਕੇ ਹਿਰਦੇ ਭਾਉ ਹੈ ਦੂਜਾ। ਇਹ ਦੂਜਾ ਭਾਉ ਗੁਰੂ ਭੇਟਾ ਤੋਂ ਜਾਂਦਾ ਹੈ, ਫਿਰ ਏਕੇ ਨਾਲ ਰਿਸ਼ਤਾ ਬਣਦਾ ਹੈ। ਸਤਿਗੁਰ ਭੇਟੇ ਤਾਂ ਏਕੋ ਪਾਏ, ਵਿੱਚੋਂ ਦੂਜਾ ਠਾਕ ਰਹਾਏ। ਸਿੱਧਾਂ ਨੂੰ ਸੰਬੋਧਨ ਕਰਦਿਆਂ ਧੰਨ ਗੁਰੂ ਨਾਨਕ ਦੇਵ ਜੀ ਨੇ ਇਹੀ ਫਰਮਾਇਆ ਸੀ ਕਿ ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੇ ਏਕੋ ਹੋਵੈ। ਧਾਰਮਿਕ ਅਧਿਆਤਮ ਕਰਮ ਕਰਨੇ ਯੋਗ ਹਨ ਜੇ ਏਕੇ ਭਾਵ ਵਿੱਚ ਕੀਤੇ ਜਾਣ। ਇਹ ਤਾਂ ਹੀ ਸੰਭਵ ਹੈ ਜੇ ਬੁੱਝ ਕੇ ਕੀਤੇ ਜਾਣ, ਪਰ ਬੁੱਝਣਾ ਗੁਰੂ ਭੇਟਾ ਬਿਨਾਂ ਹੁੰਦਾ ਨਹੀਂ। ਇੱਥੇ ਇਹ ਵੀ ਚੇਤੇ ਰੱਖਣ ਵਾਲੀ ਗੱਲ ਹੈ ਕਿ ਗੁਰੂ ਅਮਰਦਾਸ ਜੀ ਨੇ ਕੇਸ ਕਿੱਲੀ ਨਾਲ ਬੰਨ੍ਹ ਕੇ ਖੜ੍ਹੇ ਹੋ ਕੇ ਬ੍ਰਹਮ ਭਗਤੀ ਕਰਦੇ ਸਨ। ਭਾਵੇਂ ਗੁਰਮਤਿ ਵਿੱਚ ਹਠ ਪ੍ਰਵਾਨ ਨਹੀਂ ਹੈ, ਦੂਜੇ ਭਾਅ 'ਚ ਕੀਤਾ ਹਰ ਕਰਮ ਨਿਫਲ ਹੈ, ਇਸੇ ਕਰਕੇ ਹਠ ਪ੍ਰਵਾਨ ਨਹੀਂ ਹੈ। ਲੇਕਿਨ ਰੱਬ ਵਾਸਤੇ ਜੇ ਕਰਮ ਧਰਮ ਗੁਰੂ ਜਾਂ ਰੱਬ ਸੇਧਤ ਹੈ ਤਾਂ ਪ੍ਰਵਾਨ ਹੈ। ਗੁਰਵਾਕ ਹੈ ਕਿ ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ।
ਕਰਮ ਧਰਮ ਤਾਂ ਹੀ ਪਖੰਡ ਹਨ, ਤਾਂ ਹੀ ਜਮ ਜਗਾਤ ਲੱਗਦੀ ਹੈ ਜੇ ਦੂਜੇ ਭਾਅ 'ਚ ਕੀਤੇ ਜਾਣ। ਜੇ ਦਿਸ਼ਾ ਗੁਰੂ ਜਾਂ ਨਿਰੰਕਾਰ ਵੱਲ ਹੈ ਤਾਂ ਇਹ ਕਰਮ ਧਰਮ ਵੀ ਪਵਿੱਤਰ ਹਨ। ਇਹ ਬੁੱਝਣ ਦੀ ਬਾਤ ਹੈ। ਕੋਈ ਵੀ ਕਰਮ ਪਵਿੱਤਰ ਹੈ ਜਾਂ ਨਹੀਂ, ਇਹ ਕਰਮ ਤੇ ਨਿਰਭਰ ਨਹੀਂ ਕਰਦਾ। ਜੇ ਕਰਮ ਦੀ ਦਿਸ਼ਾ ਪਰਮਾਤਮਾ ਵੱਲ ਹੈ, ਭਾਵਨਾ ਸਹੀ ਹੈ, ਤਾਂ ਕਰਮ ਨੇਕ ਹੈ, ਨਹੀਂ ਤਾਂ ਦੂਜੇ ਭਾਅ ਵਾਲਾ ਕਰਮ ਪ੍ਰਵਾਨ ਨਹੀਂ ਹੈ। ਯਾਦ ਰਹੇ ਕਿ ਬਾਬਾ ਅਮਰਦਾਸ ਜੀ ਗੰਗਾ ਇਸ਼ਨਾਨ ਲਈ ਸਾਲ ਵਿੱਚ ਦੋ ਵਾਰ ਜਾਂਦੇ ਹੁੰਦੇ ਸਨ। ਉਹ ਤ੍ਰੈਗੁਣੀ ਅਤੇ ਦੂਜੇ ਭਾਅ ਦੇ ਕਰਮ ਸਨ, ਪਰ ਗੁਰੂ ਬਣਨ ਤੋਂ ਬਾਅਦ ਵੀ ਉਹ ਇੱਕ ਵਾਰ ਗੰਗਾ ਤੇ ਗਏ। ਇਸ ਦਾ ਜ਼ਿਕਰ ਚੌਥੇ ਪਾਤਸ਼ਾਹ ਜੀ ਨੇ ਆਪਣੀ ਬਾਣੀ 'ਚ ਕੀਤਾ ਹੈ। ਗੁਰਵਾਕ ਹੈ, "ਨਾਵਣ ਪੁਰਬ ਅਭੀਚ ਗੁਰ ਸਤਿਗੁਰ ਦਰਸ ਭਇਆ।" ਅਤੇ ਹੋਰ ਵਾਕ ਹੈ, "ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ।" ਇਹ ਅਭੀਚ ਪੁਰਬ ਤੇ 14 ਜਨਵਰੀ 1553 ਨੂੰ ਵਾਪਰੀ ਘਟਨਾ ਹੈ। ਗੁਰੂ ਅਮਰਦਾਸ ਜੀ ਨੂੰ ਗੁਰਿਆਈ 1552 ਈਸਵੀ ਵਿੱਚ ਮਿਲ ਗਈ ਸੀ। ਉਦੋਂ ਜਜ਼ੀਆ ਕਰ ਲੱਗਦਾ ਸੀ। ਇਹ ਅਕਬਰ ਨੇ 1563 ਈਸਵੀ ਵਿੱਚ ਹਟਾਇਆ। ਸਵਾਲ ਉੱਠਦਾ ਹੈ ਕਿ ਤੀਰਥ ਕਿਉਂ ਕੀਤਾ? ਜਗਾਤੀ ਮਿਲੇ ਦੇ ਭੇਟ ਗੁਰ ਪਿੱਛੇ ਲੰਘਾਏ ਦੀਆ। ਜਜ਼ੀਆ ਵਸੂਲਣ ਵਾਲਿਆਂ ਨੇ ਵੀ ਭੇਟਾ ਰੱਖ ਕੇ ਗੁਰੂ ਜੀ ਅਤੇ ਸੇਵਕਾਂ ਨੂੰ ਲੰਘਾ ਦਿੱਤਾ। ਇਹ ਤੀਰਥ ਕਰਨ ਦੀ ਮਨਸ਼ਾ ਤ੍ਰੈਗੁਣੀ ਕਰਮ ਧਰਮ ਕਰਨਾ ਨਹੀਂ ਸੀ, ਸਗੋਂ ਸਭ ਖਲਕਤ ਦਾ ਉਧਾਰ ਕਰਨਾ ਸੀ। ਭਾਵਨਾ ਨੇਕ ਸੀ ਤੇ ਇੱਕ ਰੱਬ ਵੱਲ ਸੇਧਤ ਸੀ। ਇਸ ਲਈ ਇਹ ਕਰਮ ਧਰਮ ਵੀ ਪਵਿੱਤਰ ਹੋ ਗਿਆ। ਗੁਰੂ ਨਾਨਕ ਦੇਵ ਜੀ ਵੀ ਤੀਰਥਾਂ ਤੇ ਰਟਨ ਕਰਨ ਜਾਂਦੇ ਸਨ। ਮਨਸਾ ਉਹਨਾਂ ਦੀ ਵੀ ਖਲਕਤ ਦਾ ਉਧਾਰ ਕਰਨ ਦੀ ਸੀ। ਸੋ ਭਾਵਨਾ ਤੇ ਏਕਾ ਭਾਉ ਕਿਸੇ ਵੀ ਕਰਮ ਨੂੰ ਪਵਿੱਤਰ ਬਣਾ ਦਿੰਦੇ ਹਨ। ਗੁਰੂ ਅਮਰਦਾਸ ਜੀ ਨੇ 1552 ਤੋਂ 1574 ਈਸਵੀ ਤੱਕ 22.5 ਸਾਲ ਗੁਰਿਆਈ ਕੀਤੀ। ਇਸ ਅਰਸੇ ਵਿੱਚ 19 ਵੇਰ ਸੂਰਜ ਗ੍ਰਹਿਣ ਲੱਗਿਆ, ਪਰ ਕੇਵਲ ਦੋ ਵਾਰ ਹੀ ਅਭਿਜਿਤ ਅਭੀਚ ਨਛੱਤਰ 'ਚ ਲੱਗਾ। ਸੰਨ ਸੀ 1553 ਅਤੇ 1572 ਈਸਵੀ। ਕਿਉਂਕਿ ਜਜ਼ੀਆ 1563 ਈਸਵੀ ਵਿੱਚ ਅਕਬਰ ਨੇ ਹਟਾ ਲਿਆ ਸੀ, ਸੋ ਤਰੀਕ 1553 ਈਸਵੀ ਹੀ ਬਣਦੀ ਹੈ। ਗੁਰਬਾਣੀ ਦੇ ਝਰੋਖੇ ਚੋਂ ਹੋਰ ਵਾਚੀਏ ਕਿ ਦੂਜਾ ਭਾਉ ਕਿੰਨਾ ਬੁਰਾ ਹੈ। ਬੜੇ ਬੜੇ ਸਿੱਧ, ਜਤੀ, ਜੋਗੀ, ਪੰਡਤ, ਦੇਵੀ ਦੇਵਤੇ ਇਸ ਦੂਜੇ ਭਾਅ ਨੇ ਗਲਤਾਨ ਕੀਤੇ। ਯੋਗ ਵਸ਼ਿਸ਼ਟ ਗ੍ਰੰਥ 'ਚ ਰਾਮਚੰਦਰ ਜੀ ਦਾ ਕੀੜੇ ਨੂੰ ਦੇਖ ਕੇ ਹੱਸਣ ਦਾ ਜ਼ਿਕਰ ਹੈ। ਗੁਰੂ ਵਸ਼ਿਸ਼ਟ ਨੇ ਪੁੱਛਿਆ ਕਿ ਕਿਉਂ ਹੱਸੇ? ਰਾਮਚੰਦਰ ਜੀ ਨੇ ਦੱਸਿਆ ਕਿ ਇਹ ਕੀੜਾ 14 ਵਾਰ ਇੰਦਰ ਦੀ ਪਦਵੀ ਪਾ ਚੁੱਕਾ ਹੈ, ਹੁਣ ਇਸ ਨੂੰ ਫੇਰ ਕੀੜੇ ਦੀ ਜੂਨੀ ਮਿਲੀ ਹੈ। ਇਹ ਘਟਨਾ ਦੱਸਦੀ ਹੈ ਕਿ ਦੇਵਤੇ ਵੀ ਸਵਰਗ ਭੋਗ ਕੇ ਹੇਠਲੀਆਂ ਜੂਨਾਂ ਵਿੱਚ ਜਾ ਪੈਂਦੇ ਹਨ। ਇਸੇ ਲਈ ਫਰਮਾਨ ਹੈ ਕਿ ਇਸ ਦੇਹੀ ਕੋ ਸਿਮਰੇ ਦੇਵ।
ਕਬੀਰ ਜੀ ਨੇ ਇੱਕ ਸ਼ਬਦ ਵਿੱਚ ਜਨ ਅਤੇ ਰੱਬ ਤੋਂ ਬਿਨਾਂ ਸਭ ਕੁਝ ਮੈਲਾ ਦੱਸਿਆ ਹੈ। ਗੁਰਵਾਕ ਹੈ, ਮੈਲਾ ਬ੍ਰਹਮਾ, ਮੈਲਾ ਇੰਦ, ਰਵ ਮੈਲਾ, ਮੈਲਾ ਹੈ ਚੰਦ, ਮੈਲਾ ਮਲਤਾ ਇਹ ਸੰਸਾਰ, ਇੱਕ ਹਰ ਨਿਰਮਲ, ਜਾ ਕਾ ਅੰਤ ਨਾ ਪਾਰ। ਰਹਾਉ। ਮੈਲੇ ਬ੍ਰਹਮੰਡਾ ਕੈ ਈਸ, ਮੈਲੇ ਨਿਸ ਬਾਸਰ ਦਿਨ ਤੀਸ, ਮੈਲਾ ਮੋਤੀ ਮੈਲਾ ਹੀਰ, ਮੈਲਾ ਪਵਨ ਪਾਵਕ ਔਰ ਨੀਰ, ਮੈਲੇ ਸਿਵ ਸੰਕਰਾ ਮਹੇਸ਼, ਮੈਲੇ ਸਿੱਧ ਸਾਧਕ ਔਰ ਭੇਖ, ਮੈਲੇ ਜੋਗੀ ਜੰਗਮ ਜਟਾ ਸਹੇਤ, ਮੈਲੀ ਕਾਇਆ ਹੰਸ ਸਮੇਤ, ਕਹੈ ਕਬੀਰ ਤੇ ਜਨ ਪਰਵਾਨ, ਨਿਰਮਲ ਤੇ ਜੋ ਰਾਮੇ ਜਾਨ। ਦੂਜੇ ਭਾਅ 'ਚ ਹੋਣ ਕਰਕੇ ਸਾਰੇ ਦੇਵਤੇ ਸ਼ਿਵ ਜੀ, ਬ੍ਰਹਮਾ, ਇੰਦਰ ਸਮੇਤ ਮੈਲੇ ਹਨ। ਸਭ ਸਿੱਧ, ਜੋਗੀ, ਜੰਗਮ, ਭੇਖ ਵਾਲੇ ਮੈਲੇ ਹਨ। ਇਹ ਆਤਮਾ ਵੀ ਮੈਲੀ ਹੈ। ਹਵਾ, ਪਾਣੀ, ਅੱਗ, ਸੂਰਜ, ਚੰਦ ਸਭ ਮੈਲੇ ਹਨ। ਇਹ ਸਭ ਦੂਜੇ ਭਾਉ ਕਰਕੇ ਹਨ। ਇਹਨਾਂ ਸਾਰਿਆਂ 'ਚ ਏਕੇ ਦੇ ਖਿਆਲ ਦੀ ਪ੍ਰਧਾਨਤਾ ਨਹੀਂ ਹੈ। ਅੱਗੇ ਕਬੀਰ ਜੀ ਫਰਮਾ ਰਹੇ ਹਨ ਕਿ ਛੇ ਜਤੀ ਮਾਇਆ ਕੇ ਬੰਧਾ, ਨਵੇਂ ਨਾਥ ਸੂਰਜ ਔਰ ਚੰਦਾ। ਛੇ ਸਤਿਕਾਰੇ ਜਾਂਦੇ ਜਤੀ ਭੈਰੋ, ਲਛਮਣ, ਹਨੂਮਾਨ, ਗੋਰਖ, ਭੀਸ਼ਮ ਪਿਤਾਮਾ, ਦੱਤਾਤਰੇय ਵੀ ਮਾਇਆਵੀ ਹਨ। ਇਹ ਪਵਿੱਤਰ ਨਹੀਂ ਹਨ। ਇਹਨਾਂ ਨੂੰ ਬ੍ਰਹਮ ਦੇ ਚਰਨ ਨਸੀਬ ਨਹੀਂ ਹੋਏ। ਨੌ ਨਾਥ ਪ੍ਰਸਿੱਧ ਹਨ, ਉਹ ਵੀ ਸੂਰਜ ਅਤੇ ਚੰਦ ਸਮੇਤ ਮਾਇਆ 'ਚ ਹਨ। ਮਾਇਆ ਗੁਰੂ ਭੇਟਾ ਬਿਨਾਂ ਨਹੀਂ ਹਟਦੀ। ਸਤੋਗੁਣੀ ਹੋ ਜਾਣਾ ਅੱਛੀ ਗੱਲ ਹੈ, ਪਰ ਬਰੀਕ ਮੈਂ ਮਾਇਆ ਇਹਨਾਂ ਮਹਾਨ ਪੁਰਸ਼ਾਂ ਚੋਂ ਨਹੀਂ ਗਈ। ਇਸੇ ਲਈ ਰੱਬ ਤੋਂ ਦੂਰ ਹੀ ਰਹੇ। ਗੁਰਬਾਣੀ ਫਰਮਾਉਂਦੀ ਹੈ ਕਿ ਫੁੱਲ, ਦੁੱਧ, ਪਾਣੀ, ਚੌਂਕੇ, ਮਾਂ ਬਾਪ ਸਭ ਜੂਠੇ ਹਨ। ਫੁੱਲ ਭੌਰੇ ਨੇ, ਪਾਣੀ ਡੱਡੂਆਂ ਮੱਛੀਆਂ ਨੇ ਤੇ ਦੁੱਧ ਵਛੜੇ ਨੇ ਜੂਠਾ ਕੀਤਾ ਹੁੰਦਾ ਹੈ। ਹਰੀ ਤੇ ਹਰੀ ਦੇ ਜਨ ਤੋਂ ਬਿਨਾਂ ਸਭ ਜੂਠੇ ਅਤੇ ਮੈਲੇ ਹਨ। ਇਹ ਵਰਤਾਰਾ ਮਾਇਆ ਅਤੇ ਦੂਜੇ ਭਾਉ ਕਰਕੇ ਹੈ। ਦੂਜੇ ਭਾਅ ਨੂੰ ਬਹੁਤ ਸਮਝਣ ਦੀ ਲੋੜ ਹੈ। ਇਸ ਦੇ ਬਿਨਾਂ ਬੁੱਝਣ ਕਰਕੇ ਪਾਠ ਪਠਨ ਕਰਦੇ ਹੋਏ ਵੀ ਬ੍ਰਹਮ ਨਾਲ ਨੇੜਤਾ ਨਹੀਂ ਹੁੰਦੀ। ਪਹਿਲਾਂ ਗੁਰੂ ਹੀ ਨਹੀਂ ਮਿਲਦਾ, ਰੱਬ ਤਾਂ ਦੂਰ ਦੀ ਗੱਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।